ਨੂੰ ਕਹਿ ਦਿੱਤਾ ਵੀ ਤੈਨੂੰ ਮੈਂ ਘਰ ਦੇ ਵਿੱਚੋਂ ਬਾਹਰ ਕੱਢ ਦਾਂਗਾ ਜੇ ਤੂੰ ਸਾਧੂਆਂ ਨੂੰ ਲੈ ਕੇ ਆ ਗਿਆ। ਕਹਿੰਦੇ, ਏਦਾਂ ਕਰੋ ਮਹਾਤਮਾ ਜੀ, ਆਓ, ਮੈਂ ਖੂਹ ਤੇ ਚੱਲਿਆ, ਖੂਹ ਤੇ ਚੱਲੋ, ਉੱਥੇ ਬਹਿ ਕੇ ਆਪਾਂ ਸਤਸੰਗ ਕਰਾਂਗੇ। ਸਾਧ ਸੰਗਤ ਜੀ, ਚਲਿਆ ਗਿਆ, ਖੂਹ ਤੇ ਲੈ ਕੇ ਚਲਿਆ ਗਿਆ ਭਗਤ ਧੰਨਾ। ਉੱਥੇ ਸਾਧ ਸੰਗਤ ਜੀ ਕਹਿੰਦੇ ਇੱਕ ਬ੍ਰਿਕਸ਼ ਦੇ ਥੱਲੇ ਨੀਚੇ, ਬ੍ਰਿਕਸ਼ ਦੇ ਥੱਲੇ ਸਾਧ ਸੰਗਤ ਜੀ ਇੱਕ ਬਰੋਟਾ ਸੀ ਬੜਾ ਸੰਘਣਾ। ਸਾਧੂਆਂ ਨੂੰ ਉੱਥੇ ਬਿਠਾ ਦਿੱਤਾ। ਕਹਿੰਦੇ, ਮਹਾਰਾਜ, ਤੁਸੀਂ ਇੱਥੇ ਬੈਠੋ, ਜੇ ਮੈਂ ਤੁਹਾਨੂੰ ਦੱਸਿਆ ਨਹੀਂ ਵੀ ਜੇ ਮੈਂ ਘਰੇ ਲੈ ਕੇ ਗਿਆ, ਵੀ ਮੈਨੂੰ ਤਾਂ ਘਰੋਂ ਤਾਂ ਪਿਤਾ ਨੇ ਕਿਹਾ ਵੀ ਮਾਰਨਾ, ਤੈਨੂੰ ਘਰ ਚੋਂ ਬਾਹਰ ਕੱਢ ਦਾਂਗਾ। ਭਗਤ ਧੰਨਾ ਜੀ ਕਹਿਣ ਲੱਗੇ, ਕਹਿੰਦੇ, ਤੁਸੀਂ ਇੱਥੇ ਬੈਠੋ, ਮੈਂ ਤੁਹਾਡੇ ਖਾਣ ਪੀਣ ਦਾ ਇੰਤਜ਼ਾਮ ਕਰਦਾ, ਬਾਅਦ ਵਿੱਚ ਆਪਾਂ ਸਤਸੰਗ ਕਰਾਂਗੇ। ਉਹ ਸਾਧ ਸੰਗਤ ਜੀ ਕਹਿੰਦੇ ਗੱਡਾ ਸੀ ਨਾ ਜਿਹੜਾ, ਗੱਡੇ ਦੇ ਉੱਤੇ ਅਨਾਜ ਰੱਖਿਆ ਹੋਇਆ ਸੀ, ਬੋਰੀਆਂ ਸੀ ਜਿਹੜੀਆਂ ਰੱਖੀਆਂ ਹੋਈਆਂ। ਸੇਠ ਕੋਲ ਗਿਆ, ਪੈਸੇ ਲਏ। ਸਾਧ ਸੰਗਤ ਜੀ ਕਹਿੰਦੇ ਉਹ ਉਹਦਾ ਚੌਲ ਵਗੈਰਾ, ਦਾਲਾਂ ਵਗੈਰਾ ਖਰੀਦ ਕੇ ਭਗਤ ਧੰਨਾ ਜੀ ਆਪਣੇ ਖੂਹ ਤੇ ਆ ਗਏ। ਸਾਧੂਆਂ ਨੂੰ ਬੁਲਾਇਆ, ਆਓ ਕਹਿੰਦੇ ਆਪਾਂ ਰਲ ਮਿਲ ਕੇ ਨਾਲੇ ਤਾਂ ਲੰਗਰ ਪ੍ਰਸ਼ਾਦਾ ਤਿਆਰ ਕਰਦੇ ਹਾਂ ਤੇ ਨਾਲੇ ਆਪਣੀ ਸਤਸੰਗ ਕਰਦੇ ਹਾਂ, ਗੁਰੂ ਦੀ ਵਿਚਾਰ ਕਰਾਂਗੇ। ਸਾਧ ਸੰਗਤ ਜੀ ਚੌਲ ਵਗੈਰਾ ਤਿਆਰ ਕਰ ਲਏ। ਸਾਰੇ ਜਿਹੜੇ ਸਾਧੂ ਨੇ ਉਹਨਾਂ ਨੇ ਪ੍ਰਸ਼ਾਦਾ ਪਾਣੀ ਛਕਿਆ, ਬੜੇ ਖੁਸ਼ ਹੋਏ। ਕਹਿੰਦੇ, ਚੱਲ ਵੀ ਧੰਨੇ ਭਗਤਾ, ਤੈਨੂੰ ਹੁਣ ਅਸੀਂ ਮਿਲ ਗਏ, ਹੁਣ ਸਾਨੂੰ ਜਾਣ ਦੇ, ਸਾਨੇ ਹੁਣ ਜਾਣਾ। ਹੁਣ ਭਗਤ ਧੰਨਾ ਜੀ ਨੇ ਸਾਧ ਸੰਗਤ ਜੀ ਕੀ ਕੀਤਾ, ਰਸਤੇ ਵਿੱਚ ਹੀ ਪਤਾ ਉਹਨੇ ਸਾਧ ਸੰਗਤ ਜੀ ਰੇਤ ਦੀਆਂ ਬੋਰੀਆਂ ਭਰ ਲਈਆਂ, ਰੇਤਾ ਹੁੰਦਾ, ਰੇਤ ਦੀਆਂ ਬੋਰੀਆਂ ਭਰ ਕੇ ਉਹ ਸਾਧ ਸੰਗਤ ਜੀ ਜਿਵੇਂ ਸਿੱਟਾ ਦਿੰਦੇ ਫਿਰਦੇ ਨੇ ਨਾ ਖੇਤਾਂ ਦੇ ਵਿੱਚ, ਰੇਤ ਦਾ ਹੀ ਸਿੱਟਾ ਦੇ ਦਿੱਤਾ, ਕਿਉਂਕਿ ਆਲੇ ਦੁਆਲੇ ਹੋਰ ਕਿਸਾਨ ਸੀ ਜਿਹੜੇ ਲੱਗ ਰਹੇ ਸੀ, ਉਹਨਾਂ ਨੂੰ ਭੁਲੇਖਾ ਪਾਉਣ ਦੇ ਵਾਸਤੇ ਵੀ ਇਹਨਾਂ ਨੇ ਮੇਰੇ ਪਿਓ ਨੂੰ ਜਾ ਕੇ ਦੱਸਣਾ, ਮੇਰੀ ਸ਼ਿਕਾਇਤ ਲਾਉਣੀ ਆ ਵੀ ਧੰਨਾ ਭਗਤ ਤਾਂ ਉੱਥੇ ਬਹਿ ਹੋ ਕੇ ਆ ਗਿਆ, ਉਹਨੇ ਕਿਹੜੀ ਫਸਲ ਬੀਜੀ ਹੈ। ਪਰ ਇਸੇ ਤਰ੍ਹਾਂ ਸਾਧ ਸੰਗਤ ਜੀ ਕਹਿੰਦੇ ਸਾਰੇ ਖੇਤ ਦੇ ਵਿੱਚ ਮਿੱਟੀ ਦਾ ਛਿੜਕਾਅ ਕਰ ਦਿੱਤਾ।
ਬੋਰੀਆਂ ਭਰੀਆਂ ਹੋਈਆਂ ਸਨ ਮਿੱਟੀ ਦੀਆਂ, ਉਹ ਜਿਵੇਂ ਰੇਹ ਪਾਉਂਦੇ ਨੇ, ਐਦਾਂ ਛਣਕਾ ਕਰਕੇ ਸਾਧ ਸੰਗਤ ਜੀ ਕਹਿੰਦੇ ਘਰ ਆ ਗਿਆ, ਆਪਣੇ ਘਰ ਆਇਆ। 2-4 ਦਿਨ ਲੰਘੇ, ਬਾਕੀ ਦੇ ਕਿਸਾਨ ਨੇ ਜਿਹੜੇ ਉਹ ਭਗਤ ਧੰਨਾ ਜੀ ਦੇ ਘਰੇ ਆਏ। ਪਿਤਾ ਜੀ ਨੂੰ ਕਹਿਣ ਲੱਗੇ, ਭਗਤ ਧੰਨਾ ਜੀ ਕਹਿੰਦੇ, ਮਹਾਰਾਜ, ਤੁਹਾਨੇ ਤੁਹਾਡੇ ਪੁੱਤਰ ਨੂੰ ਕੀ ਦੇ ਕੇ ਭੇਜਿਆ ਸੀ? ਫਸਲ ਮਹਾਰਾਜ ਅਸੀਂ ਵੀ ਬੀਜੀ ਸੀ, ਸਾਡੀ ਇੰਨੀ ਨਹੀਂ ਉੱਗੀ, ਪਰ ਤੁਹਾਡਾ ਪੁੱਤਰ ਨੇ ਜਿਹੜੇ ਬੀਜ ਬੀਜ ਕੇ ਆਇਆ, ਬੜੀ ਸੋਹਣੀ ਫਸਲ ਹੋਈ ਪਈ ਹੈ। ਤੁਹਾਡੇ ਖੇਤ ਨੇ ਜਿਹੜੇ ਉਹ ਸਾਰੇ ਹਰੇ ਭਰੇ ਨੇ। ਸਾਧ ਸੰਗਤ ਜੀ, ਭਗਤ ਧੰਨਾ ਜੀ ਕਹਿੰਦੇ ਮਨ ਵਿੱਚ ਸੋਚਦੇ ਨੇ, ਕਹਿੰਦੇ ਮੈਨੂੰ ਮਖੌਲ ਕਰਦੇ ਨੇ, ਟੀਚਰਾਂ ਕਰਦੇ ਨੇ। ਪਤਾ ਸੀ ਵੀ ਮੈਂ ਤਾਂ ਮਿੱਟੀ ਸੁੱਟ ਕੇ ਆਇਆ ਉੱਥੇ, ਕਿੱਦਾਂ ਏਦਾਂ ਹੋ ਸਕਦਾ? ਜਦੋਂ ਸਾਧ ਸੰਗਤ ਜੀ ਕਹਿੰਦੇ ਭਗਤ ਧੰਨਾ ਜੀ ਨੇ, ਸਾਧ ਸੰਗਤ ਜੀ ਕਹਿੰਦੇ ਖੁਦ ਜਾ ਕੇ ਵੇਖਿਆ, ਤਾਂ ਸਾਧ ਸੰਗਤ ਜੀ ਵੇਖ ਕੇ ਹੈਰਾਨ ਹੋ ਗਿਆ। ਆਖੋ ਸਤਨਾਮ। ਰੰਗ ਲੱਗੇ ਪਏ ਨੇ, ਕਿਉਂਕਿ ਬਰਕਤਾਂ ਆ ਜਾਂਦੀਆਂ ਨੇ ਨਾ। ਜਦੋਂ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਬਣ ਜਾਂਦੇ ਹਾਂ, ਤਾਂ ਸਾਡਾ ਵੀ ਉਹ ਬਣ ਜਾਂਦਾ ਹੈ, ਸਾਡੇ ਉੱਤੇ ਵੀ ਫਿਰ ਕਿਰਪਾ ਕਰਦਾ ਹੈ। ਆਪੇ ਆ ਗਈਆਂ ਬਰਕਤਾਂ ਸਾਰੀਆਂ, ਜਦੋਂ ਦਾ ਮੈਂ ਤੇਰਾ ਹੋ ਗਿਆ। ਆਪੇ ਆ ਗਈਆਂ ਬਰਕਤਾਂ ਸਾਰੀਆਂ, ਜਦੋਂ ਦਾ ਮੈਂ ਤੇਰਾ ਹੋ ਗਿਆ। ਖੇਤਾਂ ਦੀ ਮਿੱਟੀ ਪੈ ਜਾਂਦੀ ਹੈ, ਉਹ ਖੇਤਾਂ ਦੇ ਵਿੱਚ ਵੀ ਸਾਧ ਸੰਗਤ ਜੀ ਕਹਿੰਦੇ ਫਸਲ ਹੈ ਜਿਹੜੀ ਦੁੱਗਣੀ ਤਿੱਗਣੀ ਨਿਕਲਦੀ ਹੈ। ਆਖੋ ਸਤਨਾਮ। ਤੇ ਸਾਧ ਸੰਗਤ ਜੀ ਕਹਿੰਦੇ ਤਰਲੋਚਨ ਆ ਗਿਆ, ਬ੍ਰਾਹਮਣ ਤਰਲੋਚਨ ਭਗਤ ਧੰਨਾ ਜੀ ਦੇ ਕੋਲ ਆਇਆ। ਕਹਿੰਦੇ, ਭਗਤ ਧੰਨਾ ਜੀ, ਮੈਨੂੰ ਪਤਾ ਲੱਗਿਆ ਵੀ ਪਰਮਾਤਮਾ ਤੈਨੂੰ ਮਿਲ ਗਿਆ, ਪਰਮੇਸ਼ਰ ਤੈਨੂੰ ਵੀ ਮਿਲ ਗਿਆ। ਮੈਂ ਤਾਂ ਤੈਨੂੰ ਏਦਾਂ ਹੀ ਚੁੱਕ ਕੇ ਪੱਥਰ ਫੜਾ ਦਿੰਦਾ ਸੀ। ਮੈਂ ਸੁਣਿਆ ਵੀ ਤੂੰ ਰੱਬ ਦੇ ਦਰਸ਼ਨ ਕਰ ਲਏ ਨੇ, ਫਿਰ ਮੇਰੇ ਉੱਤੇ ਵੀ ਕਿਰਪਾ ਕਰ ਹੁਣ। ਮੈਂ ਤੈਨੂੰ ਜੋੜਿਆ ਸੀ ਤੇ ਮੈਨੂੰ ਤਾਂ ਭਗਵਾਨ ਜੀ ਦੇ ਦਰਸ਼ਨ ਨਹੀਂ ਹੋਏ, ਉਦਾਂ ਆਨੰਦ ਬੜਾ ਆਉਂਦਾ ਹੈ, ਭਗਤੀ ਕਰਦਾ, ਪਰ ਦਰਸ਼ਨ ਨਹੀਂ ਹੋਏ, ਪਰ ਮੈਨੂੰ ਵੀ ਦਰਸ਼ਨ ਕਰਾ ਦੇ।
ਚੱਲ ਕਹਿੰਦਾ ਫਿਰ ਖੂਹ ਤੇ ਮੇਰੇ, ਤੈਨੂੰ ਕਰਾ ਦੇਣਾ ਦਰਸ਼ਨ। ਤੇ ਸਾਧ ਸੰਗਤ ਜੀ, ਬ੍ਰਾਹਮਣ ਤਰਲੋਚਨ ਨੂੰ ਨਾਲ ਲੈ ਕੇ ਭਗਤ ਧੰਨਾ ਆਪਣੇ ਖੂਹ ਤੇ ਸਾਧ ਸੰਗਤ ਜੀ ਠਾਕੁਰ ਨੂੰ ਨਾਲ ਲੈ ਕੇ ਚਲਿਆ ਗਿਆ। ਜਦੋਂ ਸਾਧ ਸੰਗਤ ਜੀ ਲੈ ਕੇ ਗਿਆ ਤੇ ਨਾਲੇ ਰਸਤੇ ਦੇ ਵਿੱਚ ਪੜ੍ਹਦਾ ਜਾਂਦਾ ਹੈ, ਓਏ ਭਗਤਾ ਧੰਨਿਆ, ਤੂੰ ਵੱਡੇ ਭਾਗਾਂ ਵਾਲਾ ਹੈ। ਛੋਟੀ ਉਮਰ ਦੇ ਵਿੱਚ ਤੈਨੂੰ ਰੱਬ ਮਿਲ ਗਿਆ, ਮੈਨੂੰ ਸਾਰੀ ਜ਼ਿੰਦਗੀ ਹੋ ਗਈ ਨਾਮ ਜਪਦੇ ਨੂੰ, ਬੰਦਗੀ ਕਰਦੇ ਨੂੰ, ਅਜੇ ਤੱਕ ਪਰਮਾਤਮਾ ਦੇ ਦਰਸ਼ਨ ਨਹੀਂ ਹੋਏ। ਕਿਤੇ ਮੈਨੂੰ ਵੀ ਮਿਲਾ ਕਰ ਰਿਹਾ, ਹੋਰਾਂ ਨੂੰ ਵੀ ਤਾਰ। ਫਿਰ ਇੱਕ ਸਮਾਂ ਇੰਨਾ ਲਾਇਆ, ਆਪਾਂ ਸਮਾਪਤੀ ਕਰੀਏ। ਪਰਮਾਤਮਾ ਨੇ ਕਹਿੰਦੇ ਭਗਤ ਧੰਨਾ ਜੀ ਦੀ ਪ੍ਰੀਖਿਆ ਲੈਣੀ ਚਾਹੀ, ਕਿਉਂਕਿ ਅਨਾਜ ਬਹੁਤ ਹੋ ਗਿਆ ਸੀ। ਜਿਹੜਾ ਸਾਧੂਆਂ ਨੂੰ ਛਕਾਇਆ, ਕਿਰਤ ਕਮਾਈ ਦੇ ਵਿੱਚ ਇੰਨਾ ਵਾਧਾ ਹੋ ਗਿਆ। ਇਸ ਕਰਕੇ ਪਿਆਰਿਓ, ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਜ਼ਰੂਰ ਕੱਢਣਾ ਚਾਹੀਦਾ। ਜੋ ਬਾਬੇ ਕਾ ਦਾਨ ਨਾ ਦੇਹ ਹੈ, ਤਿਸ ਸੇ ਬਾਬਰ ਕੇ ਲੇਹ ਹੈ। ਜਿਹੜੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਾਨ ਨਹੀਂ ਕੱਢਦੇ, ਸਾਧ ਸੰਗਤ ਜੀ ਮਾਫ ਕਰਨਾ, ਕਿੰਨੇ ਕਿੰਨੇ ਪੈਸੇ ਡਾਕਟਰ ਲੈ ਲੈਂਦੇ ਨੇ ਸਾਡੇ ਤੋਂ। ਤੇ ਸਾਡੀ ਕਿਰਤ ਕਮਾਈ ਹੈ ਜਿਹੜੀ, ਉਹ ਸਹੀ ਜਗ੍ਹਾ ਲੱਗੇ, ਸੰਗਤ ਦੀ ਸੇਵਾ ਵਾਸਤੇ ਲੱਗੇ, ਲੰਗਰਾਂ ਵਾਸਤੇ ਲੱਗੇ। ਤੇ ਪਿਆਰਿਓ, ਅੱਜ ਦਾ ਜਿਹੜਾ ਸਮਾਗਮ ਹੈ, ਉਹ ਸਰਦਾਰ ਮੱਲ ਸਿੰਘ ਜੀ ਹੋਰ ਗੁਰਮੁਖ ਪਿਆਰਿਆਂ ਨੇ ਸਾਰਿਆਂ ਨੇ ਰਲ ਮਿਲ ਕੇ ਇਹ ਸਮਾਗਮ ਕੀਤਾ। ਇਹ ਤੀਸਰਾ ਗੁਰਮਤਿ ਸਮਾਗਮ ਹੈ। ਸਰਦਾਰ ਮੱਲ ਸਿੰਘ ਜੀ ਹੁਣਾਂ ਨੇ ਕਈ ਦਿਨਾਂ ਤੋਂ ਸ੍ਰੀ ਸਹਿਜ ਪਾਠ ਖੁਦ ਕੀਤੇ ਨੇ। ਸਤਿਗੁਰ ਮਹਾਰਾਜ ਜੀ ਕਹਿੰਦੇ ਨੇ, ਖੁਦ ਬਾਣੀ ਪੜ੍ਹੋ, ਖੁਦ ਆਪ ਸਾਨੂੰ ਪਤਾ ਲੱਗੇ ਵੀ ਸਤਿਗੁਰ ਮਹਾਰਾਜ ਜੀ ਕਹਿੰਦੇ ਕੀ ਨੇ, ਸਾਨੂੰ ਕੀ ਸਮਝਾਉਂਦੇ ਨੇ। ਪਹਿਲਾਂ ਬਾਣੀ ਪੜ੍ਹਨੀ ਸ਼ੁਰੂ ਕਰੀਏ, ਸਹਿਜ ਪਾਠ ਕਰੀਏ, ਫਿਰ ਉਸ ਤੋਂ ਬਾਅਦ ਅਰਥਾਂ ਸਮੇਤ ਵੀ ਮਹਾਰਾਜ ਜੀ ਸਾਨੂੰ ਕੀ ਕਹਿੰਦੇ ਨੇ। ਤੇ ਸਾਧ ਸੰਗਤ ਜੀ ਕਹਿੰਦੇ, ਪਰਮਾਤਮਾ ਨੇ ਧੰਨਾ ਭਗਤ ਦੀ ਪ੍ਰੀਖਿਆ ਲੈਣੀ ਚਾਹੀ, ਉਹ ਦੇਸ਼ ਦੇ ਵਿੱਚ ਕਾਲ ਪੈ ਗਿਆ। ਕਈ ਸਾਲ ਮੀਂਹ ਨਹੀਂ ਪਏ। ਹੁਣ ਭਗਤ ਧੰਨਾ ਜੀ ਦੇ ਕੋਲ ਸਾਧੂ ਆਉਂਦੇ ਨੇ, ਆਲੇ ਦੁਆਲੇ ਦੇ ਪਿੰਡਾਂ ਵਾਲੇ ਆਉਂਦੇ ਨੇ, ਭਗਤ ਧੰਨਾ ਜੀ, ਤੁਹਾਡੇ ਕੋਲ ਬੜਾ ਰਾਸ਼ਨ ਹੈ, ਕਿਰਪਾ ਕਰੋ। ਭਗਤ ਧੰਨਾ ਜੀ ਨੇ ਕਦੇ, ਸਾਧ ਸੰਗਤ ਜੀ ਕਹਿੰਦੇ, ਜਵਾਬ ਨਹੀਂ ਦਿੱਤਾ।
ਆਪਣੇ ਰਾਸਨਾਂ ਦੇ ਵਿੱਚੋਂ, ਸਾਧ ਸੰਗਤ ਜੀ, ਇੰਨੀ ਘਰ ਦੇ ਵਿੱਚ, ਸਾਧ ਸੰਗਤ ਜੀ, ਕਹਿੰਦੇ ਗਰੀਬੀ ਸੀ, ਛੋਟਾ ਜਿਹਾ ਜੱਟ ਸੀ ਪਿਓ, ਤੇ ਅੱਜ ਭਗਤ ਧੰਨਾ ਜੀ ਦੇ ਉੱਤੇ ਐਡੀ ਵੱਡੀ ਕਿਰਪਾ ਹੋ ਗਈ। ਸਾਧ ਸੰਗਤ ਜੀ, ਲੋਕ ਨੇ ਜਿਹੜੇ ਝੋਲੀਆਂ ਭਰ ਭਰ ਕੇ ਲੈ ਕੇ ਜਾਂਦੇ ਨੇ। ਫਿਰ ਇੱਕ, ਸਾਧ ਸੰਗਤ ਜੀ, ਏਦਾਂ ਦਾ ਸਾਧੂ ਆਇਆ, ਉਹ ਭਗਤ ਧੰਨਾ ਜੀ ਨੂੰ, ਸਾਧ ਸੰਗਤ ਜੀ, ਕਹਿੰਦੇ ਬੀਜ ਦੇ ਗਿਆ, ਲੌਕੀ ਦੇ ਬੀਜ, ਆਪਾਂ ਕੱਦੂਆਂ ਦੇ ਕਹਿ ਦਿੰਦੇ, ਕੱਦੂਆਂ ਦੇ ਬੀਜ ਦੇ ਗਿਆ। ਭਗਤ ਧੰਨਾ ਜੀ ਨੂੰ ਕਹਿੰਦੇ, ਏਦਾਂ ਕਰੋ, ਤੁਹਾਡੇ ਖੇਤ ਦੇ ਵਿੱਚ ਇਹ ਬੋ ਦਿਓ, ਬੀਜ ਦਿਓ। ਭਗਤ ਧੰਨਾ ਜੀ ਕਹਿਣ ਲੱਗੇ, ਸਤ ਵਚਨ ਮਹਾਰਾਜ। ਸਤ ਵਚਨ ਦੇ ਅਧਿਕਾਰੀ ਬਣੇ। ਸਾਧ ਸੰਗਤ ਜੀ, ਭਗਤ ਧੰਨਾ ਜੀ ਆਪਣੀ ਖੇਤਾਂ ਦੇ ਵਿੱਚ, ਸਾਧ ਸੰਗਤ ਜੀ, ਕਹਿੰਦੇ ਉਹ ਜਿਹੜੇ ਬੀਜ ਸੀ, ਕੱਦੂਆਂ ਦੇ ਬੀਜ ਸੀ, ਉਹ ਲਾਏ ਨੇ। ਬਾਕੀ ਦੇ ਸਾਰੇ ਭਗਤ ਧੰਨਾ ਜੀ ਨੂੰ ਉਹ ਕਹਿੰਦੇ ਨੇ, ਕਹਿੰਦੇ ਭਗਤ ਧੰਨਾ ਏਦਾਂ ਲੱਗਦਾ ਜਿਵੇਂ ਪਾਗਲ ਹੋ ਗਿਆ। ਏਦਾਂ ਲੱਗਦਾ, ਕਹਿੰਦੇ ਕਿੰਨੇ ਸਾਲਾਂ ਤੋਂ ਮੀਂਹ ਨਹੀਂ ਪਿਆ, ਕਾਲ ਪੈ ਗਿਆ, ਇੱਥੇ ਕਿੱਥੇ ਫਸਲ ਹੋਏਗੀ? ਭਗਤ ਧੰਨਾ ਜੀ ਆਪਣੇ ਆਨੰਦ ਵਿੱਚ ਲੱਗੇ ਰਹੇ, ਕਿਉਂਕਿ ਸਾਧ ਸੰਗਤ ਜੀ,
ਜਿਹੜਾ